ਤਾਂ ਸ਼ੈਰੀ ਕੱਲਸੀ ਅੱਜ ਕਾਂਗਰਸੀਆਂ ਉੱਤੇ ਕਾਫੀ ਤੱਤੇ ਨਜ਼ਰ ਆਏ ਨੇ। ਉਹਨਾਂ ਕਾਂਗਰਸ ਉੱਤੇ ਉਤਰੀ ਕੋਝੀਆਂ ਹਰਕਤਾਂ ਕਰਨ ਦੇ ਦੋਸ਼ ਲਗਾਏ ਨੇ ਤੇ ਕਿਹਾ ਕਿ ਵਿਰੋਧੀ ਪੱਖ ਘਬਰਾਇਆ ਹੋਇਆ ਹੈ, ਜਿਸ ਕਾਰਨ ਉਹ ਨੀਵੀਂ ਪੱਧਰੀ ਚਾਲਾਂ ਚੱਲ ਰਿਹਾ ਹੈ। ਤਾਂ ਕਲਸੀ ਦਾ ਸਪਸ਼ਟ ਕਹਿਣਾ ਸੀ ਕਿ ਜਿੱਤ ਦਾ ਹਾਰ ਦਾ ਅਸਲ ਫੈਸਲਾ ਲੋਕ ਕਚਹਿਰੀ ਵਿੱਚ ਹੋਵੇਗਾ, ਕਿਉਂਕਿ ਲੋਕ ਸੱਚ ਨੂੰ ਸਮਝਣ ਅਤੇ ਸਹੀ ਫੈਸਲਾ ਕਰਨ ਦੀ ਸਮਰੱਥਾ ਰੱਖਦੇ ਨੇ। ਉਹਨਾਂ ਦਾਅਵਾ ਕੀਤਾ ਕਿ ਕਾਂਗਰਸ ਦੀਆਂ ਇੰਨੀਆਂ ਹਰਕਤਾਂ ਕਰਕੇ ਇਸ ਗੱਲ ਨੂੰ ਦਰਸਾਉਂਦੀਆਂ ਨੇ ਕਿ ਉਹ ਆਪਣੀ ਜ਼ਮੀਨ ਖਿਸਕਦੀ ਦੇਖ ਰਹੀ ਹੈ। ਤਾਂ ਚੋਣ ਮਾਹੌਲ ਦੇ ਵਿੱਚ ਤਣਾਅ ਵਧਦਾ ਜਾ ਰਿਹਾ ਤੇ ਕਲਸੀ ਦੇ ਇਸ ਬਿਆਨ ਤੇ ਹੋਰ ਵੀ ਚਰਚਾ ਦਾ ਵਿਸ਼ਾ ਬਣ ਗਿਆ।
ਕਾਂਗਰਸ ਪਾਰਟੀ ਕੋਝੀਆਂ ਹਰਕਤਾਂ ਤੇ ਉਤਰ ਆਈ ਹੈ। ਮੈਂ ਦੱਸਣਾ ਚਾਹੁੰਦਾ, ਇੱਕ ਮੈਂ ਵੀਡੀਓ ਵਿਖਾਲਦਾ ਤੁਹਾਨੂੰ। ਆ ਵੀਡੀਓ ਆ, ਇਹ ਸਾਡੇ ਸਰਪੰਚ ਤਤਲੇ ਦੀ ਲੇਡੀ ਸਰਪੰਚ ਆ, ਉਹਦਾ ਹਸਬੈਂਡ। ਇਹ ਦੇਖੋ, ਉਹਨੂੰ ਕਿਤਨਾ ਬਾਹਾਂ ਫੜ ਕੇ ਬਿਠਾਇਆ ਜਾ ਰਿਹਾ, ਜ਼ਬਰਦਸਤੀ ਕੀਤੀ ਜਾ ਰਹੀ ਆ। ਲਾਗੇ ਆ ਕਾਂਗਰਸੀ ਨਵੇਂ ਨਵੇਂ ਲੀਡਰ ਖਲੋਤੇ ਨੇ। ਮੈਂ ਇੱਕ ਗੱਲ ਕਹਿ ਦੇਣੀ ਚਾਹੁੰਦਾ, ਇਹਨਾਂ ਹਰਕਤਾਂ ਕਰਕੇ ਤੁਹਾਨੂੰ ਲੋਕ ਪਸੰਦ ਨਹੀਂ ਕਰਦੇ। ਇਹ ਕੋਝੀਆਂ ਹਰਕਤਾਂ ਜਿਹੜੀਆਂ ਨੇ ਨਾ, ਇਹ ਬਹੁਤ ਮਾੜੀਆਂ ਹੁੰਦੀਆਂ ਨੇ ਵਾਲੀਆਂ। ਪਰ ਆਮ ਆਦਮੀ ਪਾਰਟੀ, ਅਸੀਂ ਲੋਕਾਂ ਦੀ ਕਚਹਿਰੀ 'ਚ ਆਪਣੇ ਕੰਮ ਦੱਸ ਕੇ ਜਾਂਦੇ ਹਾਂ, ਨਾ ਕਿ ਧੱਕਾ ਕਰਨ ਜਾਂਦੇ ਹਾਂ। ਪਰ ਮੈਂ ਇੱਕ ਗੱਲ ਕਹਿ ਦਿਆਂ, ਇਹ ਹਰਕਤਾਂ ਜਿਹੜੀਆਂ ਨੇ ਨਾ, ਬੰਦਾ ਲਿਮਟ ਤੱਕ ਰਵੇ ਤੇ ਉਦੋਂ ਤੱਕ ਜਾਇਜ਼ ਰਹਿੰਦੀਆਂ ਨੇ, ਤੇ ਜਦੋਂ ਫਿਰ ਹੱਦੋਂ ਵੱਧ ਜਾਣ ਤੇ ਫਿਰ ਉਹਦੇ ਨਤੀਜੇ ਵੀ ਜਿਹੜੇ ਆ ਨਾ, ਉਹ ਉਲਟ ਹੀ ਹੁੰਦੇ ਨੇ। ਸੋ ਮੈਂ ਕਹਿਣਾ ਚਾਹੁੰਦਾ, ਧੱਕੇ ਸਰਕਾਰਾਂ ਕਰਦੀਆਂ ਹੁੰਦੀਆਂ ਨੇ, ਤਾਂ ਮਾਣ ਨਾਲ ਸ਼ੈਰੀ ਕੱਲਸੀ ਇਹ ਕਹਿ ਸਕਦਾ ਵੀ ਅੰਮ੍ਰਿਤਪਾਲ ਉਹਨਾਂ ਦੇ, ਬੀਜੇਪੀ ਵਾਲਿਆਂ ਦੇ, ਕਾਂਗਰਸ ਦੇ ਟੈਲੀਫੋਨ ਕਰ ਕਰਕੇ ਅਫਸਰਾਂ ਨੇ ਉਹਨਾਂ ਕੋਲ ਕਾਗਜ਼ ਸਹੀ ਕਰਾਏ ਆ ਵੀ ਬਟਾਲੇ ਦੇ ਵਿੱਚ ਕਿਸੇ ਵੀ ਕਿਸਮ ਦਾ ਕੋਈ ਕਾਗਜ਼ ਰਿਜੈਕਟ ਨਹੀਂ ਹੋਣਾ। ਤੁਸੀਂ ਜੇ ਇੰਨੀ ਇਮਾਨਦਾਰੀ ਦੇ ਨਾਲ ਇਲੈਕਸ਼ਨ ਹੋ ਰਹੀ ਹੈ ਤੇ ਫਿਰ ਉਹਦਾ ਨਤੀਜਾ ਤੇ ਲੋਕ ਹੀ ਤੈਅ ਕਰਨਗੇ। ਮੈਂ ਮਾਣ ਨਾਲ ਇਹ ਗੱਲ ਕਹਿ ਸਕਦਾ ਹਾਂ, ਬਟਾਲੇ ਹਲਕੇ ਦੇ ਵਿੱਚ ਕਿਸੇ ਦਾ ਵੀ ਕੋਈ ਕਾਗਜ਼ ਰਿਜੈਕਟ ਨਹੀਂ ਹੋਇਆ ਤੇ ਨਾ ਹੀ ਕਿਸੇ ਅਫਸਰ ਨੂੰ ਪ੍ਰੈਸ਼ਰ ਪਾਇਆ ਗਿਆ ਵੀ ਉਹਦਾ ਕਾਗਜ਼ ਰਿਜੈਕਟ ਕਰੋ। ਆਓ ਲੋਕਾਂ ਦੀ ਕਚਹਿਰੀ 'ਚ, ਲੋਕ ਫਤਵਾ ਤੈਅ ਕਰਨਗੇ। ਐਸੀਆਂ ਗੁੰਡਾਗਰਦੀਆਂ ਨਾਲ ਵੋਟਾਂ ਨਹੀਂ ਪੈਂਦੀਆਂ ਹੁੰਦੀਆਂ। ਸੋ ਮੈਂ ਆਪਣੀ ਜਨਤਾ ਦੇ ਰੂਬਰੂ ਲੈ ਕੇ ਆਉਣਾ ਚਾਹੁੰਦਾ ਸਾਂ ਵੀ ਕਾਂਗਰਸ ਕੋਝੀਆਂ ਹਰਕਤਾਂ ਤੇ ਪਹੁੰਚ ਚੁੱਕੀ। ਇਹ ਅਸਲੀਅਤ ਚਿਹਰਾ ਇਹਨਾਂ ਦਾ, ਇਹ ਧੱਕੇਸ਼ਾਹੀ ਵਾਲਾ ਚਿਹਰਾ ਇਹਨਾਂ ਦਾ। ਇਹ ਹੁਣ ਮਰਜ਼ੀ ਤੁਹਾਡੀ ਹੈ। ਇੱਕ ਪਾਸੇ ਹੱਥ ਜੋੜਨ ਵਾਲੇ, ਇੱਕ ਪਾਸੇ ਕੰਮ ਕਰਕੇ ਤੁਹਾਡੇ ਸੰਗਤ ਦੀ ਕਚਹਿਰੀ ਚ ਆਉਣ ਵਾਲੇ, ਤੇ ਇੱਕ ਪਾਸੇ ਗੁੰਡਾਗਰਦੀ, ਧੱਕੇਸ਼ਾਹੀ। ਫੈਸਲਾ ਤੁਹਾਡੇ ਹੱਥ 'ਚ ਹੈ।